ਲੱਗਿਆ ਕਣਕ ਦੀ ਵਾਢੀ ਸ਼ੁਰੂ। ਤੇ ਬੁੱਧ ਕੰਮ ਸੁੱਧ। ਤੇ ਚੱਲ ਗਈ ਕੰਬਾਈਨ ਖੇਤ ਤੇ ਦੇਖਦੇ ਆ ਫਿਰ ਝਾੜ ਝੂੜ, ਤੁਹਾਨੂੰ ਦੱਸਾਂਗੇ ਕੀ ਝਾੜ ਹੈ। ਚੱਲ ਵੀ ਯੋਧਿਆ, ਚੱਲ ਵੀ ਯੋਧਿਆ, ਚੱਲ ਵੀ ਯੋਧਿਆ। ਤੇ ਬਲਜੀਤ ਸਿੰਘ ਮੁੱਛਾਂ ਨੂੰ ਵੱਟ ਦੇ ਰਿਹਾ ਹੈਗਾ, ਤਿਆਰ ਹੋਈ ਜਾਂਦਾ ਹਲੇ। ਚੜ੍ਹਦੀਆਂ ਕਲਾ ਵਿੱਚ ਰੱਖੀਂ। ਲੈ ਵੀ ਭੋਗ ਮਸ਼ੀਨ ਨੂੰ ਹੁਣ ਆਪੇ ਲੰਘ ਜੂ ਵਿੱਚ। ਲੈ ਵੀ ਅਮਰੀਕ। ਨਾ ਪੂਰੀ ਹੈ ਨਾ ਕਣਕ ਪੂਰੀ। ਹੋਰ। ਪਾਤਸ਼ਾਹ। ਊਂ ਜਮਾ ਨਾ ਖਲਾਰ ਪਵੇ ਨਾ ਬਸ, ਵੱਢ ਲੋ, ਵੱਢ ਲੋ ਕਿ ਨਹੀਂ?
ਸਾਰਿਆਂ ਦੀ।
ਬਸ ਚੜ੍ਹਦੀ ਕਲਾ ਚ ਰੱਖੀਂ, 2 ਮਣ ਘੱਟ ਹੋ ਜੇ ਪਰ ਚੰਗੇ ਥਾਂ ਲੱਗ ਜੇ ਸੱਚੇ ਪਾਤਸ਼ਾਹ। ਹੁਣ ਆਪਾਂ ਟਰੈਕਟਰ ਤੇ ਧਰਾਂਗੇ, ਭੋਗ ਦੇ ਹੈਗੇ ਆਪਣੇ ਨੂੰ ਵੀ। ਇਹ ਵੀ ਚਲਾ ਮੁੰਡੇ, ਚਲਾ।
ਚਲਾ ਮਸ਼ੀਨ ਮਾੜੀ ਜਿਹੀ ਕੇਰਾਂ। ਵਾਹਿਗੁਰੂ ਮਿਹਰ ਨਾਲ ਚੱਲ ਪਈ ਮਸ਼ੀਨ ਤਾਂ। ਲੈ ਲਵਾ ਦੇ ਟਰੈਕਟਰ ਨੂੰ ਆਪਣੇ ਜੌਂਡੀਅਰ ਨੂੰ ਭੋਗ।
ਆਪਾਂ ਵੀ ਰੱਖ ਲਈਆਂ ਤੇ ਜੌਂਡੀਅਰ ਤੇ।
ਲੈ ਜਾ ਭਰ ਭਰ ਟਰਾਲੀਆਂ ਤਾਹਾਂ ਤੱਕ।
ਲੈ ਜਾ ਭਰ ਭਰ ਤਾਹਾਂ ਤੱਕ ਟਰਾਲੀਆਂ। ਕੰਬਾਈਨ ਮਾਰ ਕੱਢ ਲਈ, ਚੰਗਾ, ਪੂਰਾ ਜ਼ੋਰ ਲਾਈਂ। ਹਾਂ, ਲੈ ਵੀ, ਲੈ ਲੈ ਭੋਗ। ਲੈ ਵੀ ਮੁੰਡੇ ਦਾ ਭੋਗ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ। ਲੈ ਵੀ ਮੁੰਡਿਓ, ਕਰਤੀ ਆਪਾਂ ਅੱਜ ਵਾਢੀ ਸ਼ੁਰੂ। ਅੱਜ 15 ਤਰੀਕ ਹੈ ਕਿ 16? 16। ਤੇ ਭਲਾਰ ਤਾਂ ਹਲੇ ਹੈਗੀ ਆ ਸਵੇਰੇ ਸਵੇਰੇ, ਕਿਉਂਕਿ ਹਲੇ ਉਨੀਆਂ ਕਣਕਾਂ ਆਈਆਂ ਨਹੀਂ। ਹਾਂ, ਬਣੂਗੀ ਗੱਲ ਤੇ ਦੇਖਦੇ ਆਪਾਂ ਵੀ ਕੀ ਕਰਦਾ ਕੀ ਨਾ। ਤੇ ਕਾੜਾ ਕੂੜਾ ਵਰਤਗਾ।
ਲੈ ਵੀ ਚਾਚਾ, ਲਾ ਕੇਰਾਂ ਟਰੈਕਟਰ ਨੇੜੇ ਉੱਥੇ।
ਆ ਵੱਢਣੀ ਐ ਜੇ ਵੱਢਣੀ ਐ ਤੇ ਜੌਂਡੀਅਰ ਵਾੜਤਾ ਵਿੱਚ ਵਾਹਨ ਦੇ। ਖੜਾ ਦੇ ਇੱਥੇ ਲਾ ਕੇ ਲੋਟ ਚੱਕ। ਆਪੀ ਪਾ ਜਾ ਕਰੂ ਖਾ ਕੇ ਗੇੜਾ।
ਹੋਰ ਕਣਕ ਦਾ ਇਹਦਾ ਨਜ਼ਾਰਾ ਗਾ, ਕਿੱਲੇ ਕਿੱਲੇ ਦੀ ਪੈ ਜਾਂਦੀ ਹੈਗੀ ਟੈਂਕੀ 'ਚ। ਦਾਣੇ ਨਹੀਂ ਬੱਲੀਆਂ ਯਾਰ, ਉਹ ਬੱਲੀਆਂ ਵਾਹਵਾ ਪਈਆਂ ਲੱਗਦੀਆਂ ਨਾ।
ਕਿਵੇਂ?
ਕੱਢਦੀ ਕਿਹੜੇ ਹਿਸਾਬ ਨਾਲ ਆ, ਦਾਣੇ ਨਹੀਂ ਬੱਲੀਆਂ ਸਾਬਤ ਪਈਆਂ।
ਆਹ ਦੇਖ, ਹਾਂ ਸੱਚੀ।
ਹੈਂ?
ਸੱਚੀ ਆ ਦੇਖ ਹੋਰਾਂ ਪਈਆਂ, ਆ ਪਈਆਂ।
ਬੱਲੀਆਂ ਦਾ ਹਿਸਾਬ।
ਜਦੋਂ ਅਮਰੀਕ ਦਾ ਕੰਮ ਆ, ਉਹ ਜਾਂਦਾ ਸਿੱਟਦਾ।
ਨਹੀਂ, ਦਾਣੇ ਇਹਨਾਂ 'ਚ ਹੈ ਹੀ ਨਹੀਂ, ਕਾਮਾ ਦਾਣਾ ਹੈ।
ਥੱਲੇ ਦੇਖ, ਦਾਣੇ ਦੂਣੇ ਤਾਂ ਨਹੀਂ ਮਾਰਦੀ।
ਦੇਖੋ, ਤਾਂ ਇਸੇ 'ਚ ਹੀ ਛੱਡ ਦਿੰਦੀ ਹੈ ਥੱਲੇ ਤਾਂ ਦਾਣੇ, ਉਦੋਂ ਮਾਰਦੀ ਹੁੰਦੀ ਹੈ ਚੌਲਾਂ ਵੇਲੇ।
ਅੱਛਾ।
ਹੁਣ ਤਾਂ ਬੱਲੀ 'ਚ ਹੀ ਦਾਣਾ ਛੱਡ ਜਾਂਦੀ ਹੈ।
ਠੀਕ ਹੈ।
ਜਿਹੜੇ ਉਦੋਂ ਦਾਣੇ ਐ, ਉਦੋਂ ਥੱਲੇ ਛੱਡਦੀ ਹੈ। ਉਦੋਂ ਦਾਣਾ ਬਾਹਰ ਹੁੰਦਾ ਨਾ, ਇਹ ਹੁਣ ਪਰਦੇ 'ਚ ਦਾਣਾ ਹੁੰਦਾ, ਇਹਦੇ ਵਿੱਚ ਹੀ ਰਹਿ ਜਾਣਾ ਜਿਹੜੇ ਇਹਨੇ ਰਹਿਣਾ।
ਹਾਂ।
ਠੀਕ ਹੈ।
ਪੰਡ ਚਿੰਨੀਆਂ ਤਾਂ ਛੱਡ ਹੀ ਦੇਊ ਕਿੱਲੇ 'ਚ ਮੈਨੂੰ ਲੱਗਦਾ।
ਨਾ ਨਾ।
ਜੇ ਜੇ।
ਚੱਲ ਮੈਂ ਕਰਾਉਣਾ ਉਹਦੇ ਨਾਲ।
ਹੋ ਗਿਆ ਤਾਂ ਪਹਿਲੀਆਂ ਜੀ ਮੂਹਰੇ।
ਦਾਣੇ ਦੂਣੇ ਪਵਾ ਲਈ।
ਕੋਈ ਨਾ। ਠੀਕ ਹੈ, ਓਕੇ ਜੀ।
ਬਾਅਦ ਚ ਕਰਦੇ ਆ ਗੱਲ।
ਠੀਕ ਹੈ, ਕੋਈ ਨਾ। ਲੈ ਬਈ, ਚੱਲੀ ਜਾਂਦੀ ਆ ਮਸ਼ੀਨ। ਸਾਨੂੰ ਪਤਾ ਹੀ ਹੈ, ਆਪਾਂ Gail Mansa Wala, ਪਿੰਡ ਦਾਨੇ ਵਾਲਾ। ਆਹ ਖੜਾ ਝੋਟਾ 5210 ਗ੍ਰੀਨ। ਉਹ ਝੋਟਿਆ ਵੇ ਝੋਟਿਆ। ਪਵਾ ਲਾਂਗੇ ਦਾਣੇ ਵਿੱਚ ਆਪਾਂ।
ਐ ਤਾਂ ਵੈਸੇ ਸਲਾਬ ਤੇ ਚੱਲਾਂਗਾ, ਚੜ੍ਹਦਾ ਤੁਰਿਆ ਆਉਂਦਾ। ਜੇ ਤੂੜੀ ਐ ਭੈਣ ਚੋਦ ਦੀ ਸਸਤੀ ਤੇ ਐਤਕੀ ਮੈਨੂੰ ਤੂੜੀ ਦੇ ਢੇਰ ਲੱਗ ਜਾਣਗੇ। ਸੁੱਕੀ ਪਈ ਐ ਵਾਪਸੀ।
ਸੁੱਕੀ ਪਈ ਆ।
ਆਪਾਂ ਵੇ ਗਏ ਤਾਹਾਂ ਤੇ ਭੈਂਦਰੇ ਦਾ ਡਰ ਵਾਲਾ
ਲੱਗ ਰਿਹਾ।
ਦਾ ਹਲਦੀ ਵਾਲੀ ਆ ਧੀ ਦੇ ਯਾਰ ਦੀ, ਮੈਨੂੰ ਲੱਗਦਾ ਉੱਤੋਂ ਨਾ ਸਿੱਟਦੇ ਇਹ। ਰੱਖ, ਉਹ ਛੱਡ ਗਿਆ ਭੈਣ ਦਾ, ਛੱਡ ਗਿਆ। ਊਂ ਭੈਣ ਦਾ ਊਂ ਤੂੰ ਧੱਕੇ ਨਾਲ ਹੀ ਟਪਾਉਣਾ ਓਏ।
ਧੱਕੇ ਨਹੀਂ ਟਪਾਉਣਾ ਪਿਆ, ਧੱਕੇ ਨਹੀਂ ਟਪਾਉਣਾ ਪਿਆ।
ਹੈਂ, ਮੈਨੂੰ ਤਾਂ ਭਰਾਵਾ ਤਾਰ ਦੇ, ਤੂੰ ਉੱਤੋਂ ਹੀ ਸਿੱਟ ਦੇਗਾ।
ਮੈਂ ਕਿਤੇ ਆ ਜਾਏਗਾ
ਹੋਰ ਹੁਣ
ਉਹਨੇ ਟਾਈਮ ਦੇਖ ਲਾਉਣਾ।
ਹਾਂ, ਇਹਦਾ ਬਾਲੀ ਟੱਕਰਦਾ ਭਰਾਵਾ। ਇਹ ਸਣੇ ਪਰਾਲੀ ਤਾਂ ਭਾਈ ਹੈਲਪਰ ਹੈ। ਹਾਂ ਓਏ, ਚਲਾਉਣਾ ਹੁੰਦਾ ਆਹ ਗੱਲ ਕਰ, ਪਰਨਾ ਜਿਹਾ ਬੰਨ ਕੇ ਰੱਖਿਆ ਕਰ, ਭੈਣ ਦੇ ਵਿੱਚ ਡਿੱਗ ਪਏਗਾ ਕਦੇ ਲੈ ਕੇ ਰੀਲ ਜੀ। ਸਾਡਾ ਉਹ ਬੈਠਾ ਪ੍ਰੋਡਿਊਸਰ DX। ਇਹ ਰਾਇ ਕਰੀ ਜਾਂਦੇ ਆ ਕੰਜਰ ਦੇ। ਇਹ
ਲਾਲੀ ਮੈਂ ਤੇਰੇ ਤਾਂ ਪੀੜੀ ਕੇ ਲਾਲੀ
ਟੈਮਾ ਪਾ ਲਿਆ ਹਾਂ ਵਾਲੇ ਹਿਲਾਉਣਾ ਯਾਰ ਤੂੰ ਤਾਂ। ਇਹ ਤਾਰ ਦੇ ਭਰਾਵਾ।
ਚਰਨੀ ਦੇ
ਪਹਿਲਾਂ ਟਰਾਲੀ ਦਾ ਭਰ ਜਾ
ਜਾ ਜਾਣਾ ਯਾਰ।
ਓਏ, ਇਸੇ ਚੋਂ ਭਰਦੇ ਯਾਰ, ਦੁਬਾਰੇ ਲਾ ਲਾ।
ਕਿਹੜੀ ਮੰਡੀ ਕੋਲੇ ਮਰਕੋ? ਠੀਕ ਆ।
ਕਮਾਲ ਆ ਯਾਰ ਤੇਰੇ ਵਾਲੀ, ਕਮਾਲ ਆ ਯਾਰ।
ਉਹ ਤਾਂ ਟੀਟੂ ਦਾ ਉਹ ਬੈਠਾ ਤਾਂ ਬੀੜੀ ਭਰੀ ਜਾਂਦਾ, ਉਹ ਮੇਰੇ ਨਾਲ ਨਹੀਂ ਕੱਟ ਸਕਦਾ। ਹੈਲੋ, ਉਹ ਟੀਟੂ ਦਾ ਹੋ ਬੈਠਾ ਤਾਂ ਬੀੜੀ ਭਰੀ ਜਾਂਦਾ, ਉਹ ਨਹੀਂ ਮੇਰੇ ਨਾਲ ਕੱਟ ਸਕਦਾ। ਹਾਂ, ਉਹ ਮੇਰੇ
ਜਿਹੜੇ ਆਹ ਦਾਣੇ ਪਾਉਣੇ ਨਾ, ਆਹ ਚਾਅ ਵੱਖਰਾ ਹੀ ਹੁੰਦਾ।
ਲੈ ਤਾਂ ਜਾ ਓਏ, ਆ ਜਾ ਓਏ ਟਰਾਲੀ ਆ।
ਉਹਦਾ ਭਰੀ ਜਾਂਦਾ ਹਜੇ।
ਉਹ ਭੱਜ ਗਿਆ ਤਾਂ।
ਭੱਜ ਗਿਆ ਯਾਰ, ਕਮਾਲ ਹੈ।
ਬੰਦਾ ਵੀ ਛੱਡ ਗਿਆ ਆਪਦਾ।
ਉਹਦਾ ਡਰਾਈਵਰ ਵੀ ਟਰੈਕਟਰ ਵੀ ਰਹਿ ਗਿਆ, ਹੋ ਰਹਿ ਗਿਆ ਲੈ। ਆਹ ਕੱਢ ਗਿਆ ਮੇਰੇ ਦਾਣੇ ਮਾਰ, ਟਰਾਲੀ ਭਰ ਜਾ ਲੈ।
ਉਹ ਆਹ ਸਵਾਦ ਵੱਖਰੇ ਹੁੰਦਾ ਦਾਣੇ ਪਾਉਣ ਦਾ ਹਨਾ।
ਉਹ ਇਹੀ ਬਚਦੇ ਐ, ਆਹੀ ਚਾਰ ਦਾਣੇ ਬਚਦੇ ਆ ਕੰਜਰ ਦੇ, ਹੋਰ ਤਾਂ 75 ਨੂੰ ਲੈ ਕੇ ਤੈਨੂੰ ਪਤਾ ਕੋਈ ਬਚਦਾ ਨਹੀਂ।
ਆਹੀ ਵੱਜਦੇ। ਹਾਂ,
ਆਹੀ ਚਾਰ ਦਾਣੇ ਤੇ ਬਸ ਆਹ ਗੁੱਲੀ ਡੰਡਾ, ਇਹ ਗੁੱਲੀ ਡੰਡਾ ਬਚਦਾ ਸਾਨੂੰ। ਹੈਂ, ਇਹਨਾਂ ਦਾ ਸਵਾਦ ਵੱਖਰਾ ਹੀ ਹੈ।
ਮਸ਼ੀਨ ਵਾਲਾ ਤਾਂ ਹੋ ਛੱਡ ਗਿਆ ਡਰਾਈਵਰ ਨੂੰ, ਉਹ ਆਉਂਦਾ ਤੁਰਿਆ। ਹੋ ਟੱਪ ਗਿਆ ਮਸ਼ੀਨ ਵਾਲਾ ਤਾਂ, ਛੱਡ ਗਿਆ ਉਹਨੂੰ, ਬੈਠਾ ਰਿਹਾ ਉਦੋਂ ਤਾਂ ਕੋਠੇ ਕੋਲੇ। ਬੈਠਾ ਰਿਹਾ ਕਦੇ ਹੁਣ।
ਉਹ ਟੱਪ ਗਿਆ ਉਧਰ ਜਾਊ ਮਸ਼ੀਨ ਤੇ।
ਹੈਂ, ਵਗ ਜਾ ਵਗ ਜਾ, ਚਲੋ।
ਤੇ ਵੜਦੇ ਆਪਾਂ ਰੋਕ ਗਏ ਸੀ, ਕਿਉਂਕਿ ਜਿਹੜਾ ਆਹ ਵੱਟ ਤੇ ਪਿਆ ਹੈਗਾ ਲਾਂਗਾ, ਇਹ ਤੰਗ ਬਹੁਤ ਕਰਦਾ ਹੈਗਾ। ਆਹਾ ਜਿਹੜੀਆਂ ਬੱਲੀਆਂ ਪਈਆਂ। ਤੇ ਹੁਣ ਆਪਾਂ ਸੰਦ ਲਿਆਂਦਾ ਆਹ, ਇਹ ਆਹ ਚੀਜ਼, ਇਹਦੇ ਨਾਲ ਐਂ ਕਰੀ ਜਾਂਦੇ ਆ, ਐਂ ਦਬਾ ਦਬ ਦਬਾ ਦਬ, ਐਂ ਮਿੰਟੋ ਮਿੰਟ ਹੀ ਹੋਈ ਜਾਂਦਾ। ਮੁੜ ਕੇ ਆਪਾਂ ਨੂੰ ਦਿੱਕਤ ਨਹੀਂ ਪੈਂਦੀ ਕਾਸੇ ਦੀ। ਇੱਧਰ ਤਾਂ ਮਗਰ ਵਧੀਆ ਹੋ ਗਏ। ਵੱਟ ਤਾਂ ਅੜਕ ਲਾਤੀ ਤਾਂ ਦਿਸਣਾ ਸੰਦਾਂ ਨਾਲ, ਵੱਟ ਤਾਂ ਲਾਤੀ ਤਾਂ ਦਿਸਣਾ। ਹੁਣ ਇੱਧਰ ਆ ਗਾਹਾਂ ਦੇਖ ਲਓ, ਵੱਟ ਢੱਕੀ ਪਈ ਹੈ ਤੇ ਪਾ ਵੀ ਸੰਦ ਆਪਣਾ।
ਚੱਕ ਚੱਕ। ਹੈਂ, ਉਦੋਂ ਡਰਾਈਵਰ ਨਹੀਂ ਆਪਾਂ ਨੂੰ ਰਲਣ ਦਿੰਦਾ ਹੈ ਮੋਸਲਾ। ਹੁਣ ਇਧਰੋਂ ਪਾਇਆ ਕਰ, ਲੋੜ ਹੀ ਨਹੀਂ ਇਧਰੋਂ ਦੀ, ਇੱਥੋਂ। ਹੈਂ।
ਚਾਚੇ ਨੂੰ ਪੁੱਛਦੇ ਆ, ਫੈਂਟਾ ਪੀ ਜਾਂਦਾ ਚਾਚਾ ਬੈਠਾ, ਲੌਂਕੀ ਜਾਂਦਾ, ਪਤਾ ਨਹੀਂ ਕਿਵੇਂ ਡਿੱਗੀ ਜਾਂਦਾ।
ਓ।
ਕਿਵੇਂ ਫੈਂਟਾ ਪੀ ਜਾਂਦਾ ਅੱਜ?
ਓਏ ਅੱਜ ਯਾਰ
ਅੱਜ ਕਰਦੀ ਪਾਰਟੀ।
ਖੁੱਡ ਖੱਡ ਜੇ ਲਾਏ ਸੀ, ਤੜਕੇ ਵਢਾਉਣੇ ਹੈਗੇ।
ਫੇਰ ਫੈਂਟੇ ਕਿਹਦੇ ਵਾਸਤੇ?
ਕਪੈਨ ਲੱਗੂਗੀ ਅੱਜ, ਕਪੈਨ ਲੱਗੀ ਸੀਗੀ ਅੱਜ।
ਕਪੈਨ ਕੱਲ ਨੂੰ ਲੱਗੂਗੀ।
ਓਏ ਅੱਜ ਲੱਗੀ ਸੀ, ਵਿਚਾਲੇ ਛੱਡਤਾ ਕੰਮ ਯਾਰ, ਪਾਸਿਆਂ ਤੇ ਵੱਧ ਛੱਡਦੀ ਸੀਗੀ ਡਿੱਗੀ ਕਣਕ ਕਰਕੇ।
ਤੇਰੇ ਲੱਛਣ ਕਰਕੇ ਹੀ ਛੱਡਤੇ ਹੋਣੀ।
ਇਵੇਂ ਹੀ ਲਾ ਲਾ ਯਾਰ।
ਹਾਂ, ਫੈਂਟਾ ਕਿਵੇਂ ਪੀ ਜਾਂਦਾ ਅੱਜ?
ਫੈਂਟਾ ਗਰਮੀ ਲੱਗੀ ਨੇ, ਅੱਖਾਂ ਮੱਚੀ ਜਾਂਦੀਆਂ ਨੇ, ਉਦੋਂ ਤਾਂ ਪੱਖੇ ਥੱਲੇ ਉੱਠ ਕੇ ਆ ਗਿਆ ਮੌਜ ਨਾਲ ਯਾਰ, ਹੈਂ।
ਅੱਛਾ, ਹਾਂ, ਗਾਹਾਂ?
ਗਾਹਾਂ ਕੀ? ਆਏ ਤਾਂ ਚੜ ਗਿਆ ਉਹ ਕੁਛ।
ਕੌਣ ਚੜ ਗਿਆ ਤਾਂ?
ਪਤਾ ਨਹੀਂ ਕੀ ਚੜ ਗਿਆ। ਢਕਾਰ ਜਿਹਾ ਆਇਆ ਉਹ, ਮੈਂ ਆਖਿਆ ਭੈਣ ਤਾਂ ਕੀ ਚੜ ਗਿਆ। ਮੈਨੂੰ ਤਾਂ ਐਂ ਲੱਗਿਆ ਮੈਂ ਪੈਟਰੋਲ ਤੇ ਚੱਲ ਰਿਹਾ ਹੁੰਦਾ।
ਗਿਆ ਤਾਂ ਹੈ।
ਮੈਂ ਤਾਂ ਕਿਤੇ ਗਿਆ।
ਕੌਣ ਸੀ ਗੈਂਗ ਸਟੈਂਡ ਹੈ?
ਅੱਜ ਤਾਂ ਅਸੀਂ ਦੋਨੇ ਹੀ ਆਏ ਸੀ ਬਣ ਕੇ ਜਮਾ।
ਉਹਨੂੰ ਤਾਂ ਪਿਆ ਦੇ।
ਉਹਨੇ ਤਾਂ ਪੀ ਲਿਆ ਬਸ, ਉਹਦਾ ਗੱਡੀ ਚੱਲੀ ਜਾਂਦੀ।
ਉਹ ਚੱਲ ਵੀ ਤੂੰ ਨਹੀਂ ਚੱਲਿਆ।
ਆਹ ਸਾਡੇ ਥਾਂ ਬੈਠੇ ਚੱਲੇ ਨੇ।
ਆ ਕਿਵੇਂ ਡਾਂਗਾ ਸੁੱਟਿਆ ਰੱਖੀ ਫਿਰਦਾ, ਕਬਜ਼ੇ ਕੁਬਜ਼ੇ ਤੇ ਜਾਣਾ?
ਉਹ ਕਬਜ਼ਿਆਂ ਤੇ ਕਿਹੜਾ ਜਾਣਾ ਸੀ ਫਕੀਰਾਂ ਨੇ ਓਏ।
ਫਿਰ ਐਡੇ ਡੰਡੇ ਉਹਨਾਂ ਕੋਲ।
ਕਣਕ ਸਿੱਧੀ ਕਰਦੇ ਆ।
ਕਣਕ ਡੰਡਿਆਂ ਨਾਲ ਹੁੰਦੀ, ਤੂੰ ਡਰਾਈ ਜਾਂਦਾ ਗਾ।
ਓਏ ਵਾਹ ਓਏ ਤੇਰੇ, ਕਹਿੰਦਾ ਡਰਾਈ ਜਾਨਾ, ਡਰਾਈ ਜਾਨਾ, ਡਰਾਈ। ਡਰਾਉਣ ਨੂੰ ਮੈਂ ਕਿਹਨੂੰ ਡਰਾਉਣਾ ਓਏ? ਅਸੀਂ ਤੋਪ ਚੱਕ ਰੱਖੀ ਐ।
ਕਣਕ ਸਿੱਧੀ ਕਰਕੇ ਦਿਖਾ।
ਆ ਦਿਖਾਉਣਾ ਤੈਨੂੰ।
ਕਰਕੇ ਦਿਖਾ ਫਿਰ।
ਓਏ।
ਇਹਦੇ ਨਾਲ ਕਰੇਗਾ, ਵੱਡੀ ਨਾਲ, ਹੈਂ?
ਮੈਨੂੰ ਤਾਂ ਲੱਗਦਾ ਭੈਣ ਨੇ ਮੈਨੂੰ ਤੁਰਨ ਵਾਸਤੇ ਹੀ ਰੱਖਣੀਆਂ ਪੈਣਗੀਆਂ, ਆਹ ਉਹ ਥੱਕ ਜੇ ਗਏ।
ਐਡੇ ਐਡੇ ਟੰਬੇ।
ਮੰਨਦਾ?
ਹੁਣ ਕੰਮ ਦਾ ਦੱਸ ਕੀ, ਕਿਵੇਂ ਕਰੇਗਾ ਇਹਨਾਂ ਨਾਲ?
ਓਏ ਇਹਦਾ ਕਿਹੜਾ ਸਹਾਰਾ ਲੈ ਕੇ ਖੜੇ ਹੋ ਗਏ ਆਪਾਂ।
ਅੱਛਾ।
ਆਇਆ ਤੈਨੂੰ ਕੰਮ ਵੀ ਕਰਕੇ ਦਿਖਾਉਣੇ ਆ। ਇਹ ਤਾਂ ਬਾਹਲਾ ਕੰਮ ਨਿਬੇੜਦੀ ਆ ਜਿਹੜੀ ਇਹ ਚੀਜ਼ ਐ।
ਕਿਵੇਂ?
ਤੈਨੂੰ ਪਤਾ ਨਹੀਂ?
ਨਾ ਵੀ ਇਹ ਤਾਂ ਡਾਂਗ ਜੀ ਆ ਲੱਕੜ ਜੇ ਦੀ।
ਡਾਂਗ ਜੀ ਆ ਜਾ ਫਿਰ।
ਚੱਲ। ਹੁਣ ਆ ਕਿਸੇ ਇੱਥੇ ਮਾਰੀ ਗਾਟੇ 'ਚ ਕਿਸੇ 'ਚ।
ਉਹ ਕਿਸੇ ਦੇ ਨਹੀਂ ਮਾਰਦਾ ਯਾਰ।
ਅਮਰੀਕ, ਪਾਸੇ ਹੋ ਜਾ ਓਏ, ਆਉਂਦਾ ਡਾਂਗ ਚੱਕੀ।
ਆ ਗਿਆ।
ਹਾਂ।
ਦਿਆਂ?
ਨਾ, ਮਾਰੀ ਨਾ।
ਮਾਰਾਂ ਨਾ?
ਹਾਂ।
ਆ ਦੇ। ਇਹਨੂੰ ਐਂ ਲਾ ਕੇ ਐਂ ਦੱਬ ਦੇ ਫਿਰ। ਐਂ ਲਾ ਕੇ ਐਂ ਦੱਬ ਦੇ ਬਸ।
ਅੱਜ ਦੱਬ ਦੇਂਗਾ ਹੈ ਫਿਰ?
ਮੈਂ ਕਿਹਾ ਅਸੀਂ ਭੈਣ ਨੇ 40 ਕਿੱਲੇ ਨਿਬੇੜ ਲਏ।
ਅੱਛਾ, ਹਾਂ ਕਰਕੇ।
ਹੋਰ ਹੁਣ ਚੱਕ ਚੱਕ।
ਉਹ ਸੰਦ ਵਧੀਆ ਹਨਾ ਹੁਣ।
ਹੋਰ ਚੱਕ, ਮੰਨਦਾ?
ਮੰਨ ਗਏ।
ਇੱਧਰ ਅੱਗੇ ਆ ਕੇ ਦਿਖਾ ਦੇ ਦਰਸ਼ਕਾਂ ਨੂੰ।
ਬਸ ਦਿਖਾਤਾ।
ਮੰਨਦਾ?
ਮੰਨ ਗਏ।
ਦਾਤੀ ਚੱਕਣ ਦੀ ਲੋੜ ਨਹੀਂ
ਧੌਣਾਂ ਦਾ ਤੋੜਤੀਆਂ ਇਹਨਾਂ ਦੀਆਂ।
ਹੈਂ।
ਧੌਣਾਂ ਦਾ ਤੋੜਤੀਆਂ।
ਮੁੜ ਕੇ ਤਾਂ ਆਪਣੀ ਮਸ਼ੀਨ ਚ ਆ ਜਾਣਗੇ ਜਦੋਂ ਕਰੇ ਇੱਧਰ ਵੱਟ ਤੋਂ ਇੱਧਰ ਕਰਦੇ ਹੈਂ।
ਕਰ ਦੇਂਗਾ ਫਿਰ ਅੱਜ?
ਮੈਂ ਕਿਹਾ ਮੈਂ ਕਰੀ ਜਾਂਦਾ, ਖੁੰਝੇ ਖਾਂਜੇ ਦੂਜਾ ਮੁੰਡਾ ਵੱਢੀ ਜਾਂਦਾ, ਮੈਂ ਇਹਦੇ ਨਾਲ ਕਰੀ ਜਾਂਦਾ। ਹੈਂ।
ਹਾਂ ਹਾਂ, ਵਧੀਆ ਸ਼ਾਸਤਰ ਆ।
ਚੱਕ, ਨਜ਼ਾਰਾ ਇਹਦਾ ਤਾਂ।
ਯਾਰ ਆਈ ਹੈ।
ਤੜਕੇ ਯਾਰ ਉੱਥੇ ਬਾਹਲਾ ਰਹਿ ਗਿਆ ਲਾਂਗਾ, ਫਿਰ ਅਸੀਂ ਮਸ਼ੀਨ ਬੰਦ ਕਰਤੀ।
ਹਾਂ, ਕਿਵੇਂ? ਅੱਛਾ।
ਆਹ ਜਿਹਨੇ ਡੱਕੇ ਨੇ ਸਾਰੇ ਰਹਿ ਗਏ ਸੀ ਇਹ।
ਫਿਰ?
ਵੱਟ ਨੰਗੀ ਹੋ ਗਈ ਹੁਣ।
ਹਾਂ।
ਹੁਣ ਇਹ
ਮਸ਼ੀਨ ਇਧਰ ਇਧਰ ਚੱਕ ਲੂ।
ਆਪੇ ਚੱਕ ਲੂਗੀ ਮਸ਼ੀਨ।
ਤੇ ਫਿਰ ਉਹਨਾਂ ਦਾ ਕਿਵੇਂ ਕੀ ਕਰਿਆ?
ਉਹਦਾ ਵੱਡੇ ਭਰਾਵਾ ਢੂਹਾ ਲੈ ਲਿਆ ਸਾਡਾ ਤਾਂ।
ਦੱਸ ਦੇ ਨਾਲ ਫਿਰ।
ਹੋਰ ਹੁਣ ਤੈਨੂੰ ਪਤਾ ਦਾਤੀਆਂ ਅੱਜ ਕੱਲ੍ਹ ਕਿਹੜਾ ਚੱਲਦੀਆਂ ਨੇ ਮਸ਼ੀਨ, ਡਰਾਈਵਰ ਰਲਣ ਹੀ ਨਹੀਂ ਦਿੰਦਾ।
ਹੂੰ।
ਇੱਕ ਸਾਡੇ ਪਿੰਡ ਦਾ ਡਰਾਈਵਰ ਅੱਗ ਲੱਗੀ ਵਾਲਾ ਉਹ।
ਹਾਂ, ਆਹ ਬੰਦਾ ਵੀ ਛੱਡ ਗਿਆ।
ਉਹ ਮਰੀਕ ਮਰੂਕ ਜਾ। ਹੂੰ।
ਹਾਂ, ਬੰਦਾ ਵੀ ਛੱਡ ਕੇ ਭੱਜ ਗਿਆ ਆਪਦਾ।
ਆਪਦਾ ਬੰਦਾ ਵੀ ਛੱਡ ਕੇ ਭੱਜ ਗਿਆ, ਤੇਰੇ ਸਾਹਮਣੇ ਭੱਜਿਆ ਨਹੀਂ? ਆਪਦੇ ਕਨੈਕਟਰ ਨੂੰ ਵੀ ਨੀ ਲੱਗਿਆ। ਕਨੈਕਟਰ ਨੂੰ ਤਾਂ ਬੰਦਾ ਲੈ ਜੇ।
ਕਾਹਲੀ ਬਾਹਲੀ ਸੀ ਮੈਨੂੰ ਲੱਗਦਾ ਕੋਈ।
ਕਾਹਲੀ ਯਾਰ, ਫਿਰ ਕਨੈਕਟਰ ਤਾਂ ਲਿਜਾਣਾ ਹੀ ਚਾਹੀਦਾ।
ਉਹ ਤਾਂ ਪਰਾਂ ਜਾ ਕੇ ਬਹਿ ਗਿਆ।
ਪਰ ਉਹਨੂੰ ਤਾਂ ਅਸੀਂ ਵਿਚਾਰੇ ਨੂੰ ਅਸੀਂ ਵੀ ਸਾਰਾ ਦਿਨ ਵੱਢਣਗੇ।
ਹਾਂ ਹਾਂ, ਇਹ ਵੀ ਹੋਊਗਾ ਨਾ ਉਹਨੂੰ।
ਹੁਣ ਤਾਂ ਐਂ ਸੀ ਵੀ ਇੱਥੇ ਚੱਲੂਗਾ ਇਹਨਾਂ ਦੇ ਅੱਜ।
ਹਾਂ। ਉਹਨੂੰ ਕੀ ਪਤਾ ਸੀ ਵੀ ਅੱਧਾ ਕਿੱਲਾ ਵੱਢ ਕੇ ਫਰਾਰ ਹੋ ਜੂ।
ਹੋਰ ਹੁਣ ਦਿਖਾ ਦੇ ਸੱਜਣਾ ਨੂੰ ਇਧਰੋਂ।
ਦਿਖਾਤਾ। ਉਹ ਸੱਜਣ ਇੱਕੋ ਫਿਰਦਾ ਆਪਣਾ।
ਚਿੱਤੜਾ ਮਗਰ ਕਰ ਰੱਖਿਆ, ਇੱਧਰ ਮੂਹਰੇ ਆ ਜਾ।
ਖੜ ਜਾ।
ਆਲਾ ਖੜਜੇ ਦਾ ਇਹ ਆ, ਤੂੰ ਸਟੂਡੀਓ ਐ, ਮੈਥੋਂ ਉਹਨਾਂ ਬਾਈਆਂ ਜੀਆਂ ਖਾ ਲਈ। ਹੱਥ ਨੇ ਤੂੰ ਆਏ ਨਾ ਮੂਵੀਆਂ ਬਣਾਉਣ, ਤੈਨੂੰ ਹੋਰ ਕੋਈ ਕੰਮ ਹੀ ਨਹੀਂ। ਹੂੰ।
ਹੂੰ, ਕਰ ਲੈ ਜਿਹੜਾ ਕੁਛ ਕਰਨਾ।
ਕਰ ਲਾ ਨਾਲੇ, ਕਰ ਲਾ ਨਾਲੇ ਹੋਰ। ਤੈਨੂੰ ਪਤਾ ਹੁਣ ਕੋਡੇ ਦਾ ਕਿਹੜੇ ਹੋਈ ਨੇ ਅੱਜ ਕੱਲ੍ਹ ਦੇ ਚੋਬਰਾਂ ਤੋਂ।
ਵੀਡੀਓ ਤਾਂ ਹੀ ਬਣਾਉਣੇ ਹੁੰਦੇ ਅਸੀਂ।
ਵੀਡੀਓ ਹੱਥ ਨੇ ਵੀਡੀਓ ਵੇਲੇ ਆ ਜਾਣਾ, ਦੁਪਹਿਰੇ ਕਿ ਨਹੀਂ ਆ ਕੰਨ ਮਚਾਉਂਦੀ ਹਿੱਲੋ।
ਵੀਡੀਓ ਤਾਂ ਹੀ ਬਣਨੀਆਂ ਸਾਡੀਆਂ, ਅਸੀਂ ਤਾਂ ਹੀ ਬਣਾਇਆ ਕਰਾਂਗੇ ਵੀਡੀਓ। ਕਰ ਲਾ ਕੀ ਕਰਨਾ ਅਸੀਂ ਤਾਂ ਲੋਕਾਂ ਨੇ।
ਤੂੰ ਤਾਂ ਭੈਣ ਦੀ ਨੱਕੀ ਲੈਣੇ ਬਣਾਏਗਾ ਵੀਡੀਓ ਤੂੰ। ਹੱਥ ਨੇ ਆਜੂ
ਆ ਜਾ, ਆ ਜਾ, ਆ ਜਾ।
ਤੂੰ ਮਰੂ ਟੂਹੇ ਚ ਟਾਂਬੜੇ ਥੱਲੇ ਜਾਂਦਾ ਨਹੀਂ ਓਏ।
ਨਾ ਸੁਥਰਾ। ਕਿਹੜਾ ਤੂੰ ਭੈਣ ਦੀ ਬਿੰਦਰ ਸਟੂਡੀਓ। ਰੋਜ਼ ਆਜੂ ਭੈਣ ਦਾ 3500 ਦਾ ਲੈ ਕੇ ਮੋਬਾਈਲ। ਐ ਖੜ ਜੂ। ਹੋ, ਉੱਠ ਫਿਰਦੇ ਹੈਗੇ, ਉੱਠ ਭੈਣ ਦੇ ਨਾਲ ਕਿਹੜੇ ਨੇ ਮੈਂ ਕਿਹਾ। ਹੈਗੀਆਂ ਤਾਂ ਗਾਈਆਂ ਸੀ, ਸਾਲਾ ਬਣਿਆ ਸਟੂਡੀਓ ਦਾ।
ਟਿਊ ਟਿਊ।
ਇੱਕ ਨਾਲ ਹੀ ਸਿੱਟ ਦੂੰ ਮੋਬਾਈਲ ਜਾ। ਸਾਲਾ ਢਿਊ ਢਿਊ ਦਾ। ਨੂੰ ਮਾਂ ਪਿਓ ਨਹੀਂ ਰੋਕਦਾ ਇਹਦਾ, ਹੈਂ? ਕਹਿ ਕੇ ਆਊਂ ਅੱਜ ਆਥਣੇ। ਕੀ ਪਤਾ ਸਾਨੂੰ ਤਪਿਆਂ ਨੂੰ ਤਪਾਉਂਦਾ ਉੱਥੇ ਜਾ ਕੇ। ਅਸੀਂ ਊਂ ਅੱਕੇ ਪਏ ਹੁਣੇ, ਊਂ ਨਾ ਕਿਸੇ ਜੱਟ ਨੂੰ ਫਾਜੀਆਂ, ਇਹੋ ਜਿਹਾ ਬਣਾਊ ਤੇਰਾ ਯੂਟਿਊਬਰ। ਹੂੰ?
ਟਿਊ ਟਿਊ।
ਓਏ ਤੂੰ।
ਬਣ ਗਈ ਬਸ ਤੇਰੀ ਵੀਡੀਓ, ਨੈੱਟ ਤੇ ਚਾੜ੍ਹ ਦਾਂਗੇ।
ਨੈੱਟ ਤੇ ਬਾਹਲੀ ਚਾੜ੍ਹ ਦੇਗਾ।
ਬਸ ਚੜ੍ਹ ਜੂ ਤੇਰੀ ਕੱਲ੍ਹ ਨੂੰ।
ਮੈਂ ਮੋਬਾਈਲ 'ਚ ਵੀ ਪਾਣੀ ਪਾ ਦੂੰ ਰਾਤ ਨੂੰ ਸੁੱਤੇ ਪਏ ਤੇਰੇ।
ਓਏ ਕਿਵੇਂ ਪਾ ਦੇਂਗਾ? ਪਾਈ ਜਾਈਂ, ਮੈਂ ਆਥਣੇ ਪਾ ਦੂੰ।
ਅੜਿਆ ਨੈੱਟ ਨੁੱਟ ਤੇ ਨਾ ਤੇਰਾ ਹੀ ਕਲੇਸ਼ ਹੋ ਜੂ।
ਨਾ, ਹੁਣੇ ਚਾੜੂੰਗਾ ਮੈਂ, ਆਥਣੇ ਚਾੜੂੰਗਾ 6 ਵਜੇ।
ਅਸੀਂ ਤਾਂ ਤੈਨੂੰ
ਨਹੀਂ, ਤੜਕੇ ਚਾੜ੍ਹ ਦੂੰ।
ਵੀ ਕਣਕ ਐਂ ਕਰ ਲਿਆ ਕਰੋ।
ਤੜਕੇ ਬਈ Gail Mansa Wala ਚੈਨਲ ਤੇ ਦੇਖ ਲਿਓ, ਇਹਦੀ ਵੀਡੀਓ ਚੜੂਗੀ।
ਓਏ ਮੈਂ ਤੈਨੂੰ ਹੁਣ ਚੜ੍ਹਾ ਦੂੰਗਾ, ਤੂੰ ਵਗ ਜਾ।
ਬਸ ਚੜ੍ਹ ਜੂ ਤੇਰੀ ਵੀਡੀਓ ਕੱਲ੍ਹ ਨੂੰ Gail Mansa Wala ਚੈਨਲ ਤੇ, ਦੇਖ ਲੈਣਗੇ ਲੋਕ ਕੀ ਲੱਛਣ ਕਰਦਾ ਹੈ।
ਕਰਦਾ ਨਾਲੇ ਹੋਰ।
ਵੀ ਆਉਂਦੇ ਜਾਂਦਿਆਂ ਨੂੰ ਕੁੱਟਦਾ ਗਾ।
ਹੋਰ।
ਠੰਡਾ ਆਪਣੇ ਦਾ ਪੀ ਲਿਆ, ਸਾਨੂੰ ਪੁੱਛਿਆ ਨਹੀਂ।
ਕਹੀ ਮਾਰਤੇ ਮੈਂ ਤਾਂ।
ਹਾਂ।
ਕਰਦਾ।
ਪੀ ਕੇ ਠੰਡਾ ਹਵਾ ਕਰਦਾ ਸਾਡੇ ਤੇ।
ਠੰਡਾ ਕਿੱਥੇ ਸੀ ਤੇਰਾ ਪਤੰਦਰ, ਉਹ ਵੀ ਤੱਤਾ ਸੀ, ਲਾਈਟ ਨਹੀਂ ਆਈ।
ਹੋਰ ਹੁਣ ਠੰਡਾ ਤਾਂ ਹੈਗਾ ਸੀ ਉਹ।
ਆ ਵੱਡੀਆਂ ਉਰੇ।
ਓ ਦਾਤੀ ਮਾਰ, ਦਾਤੀ।
ਇੱਟਾਂ ਉੱਟਾਂ ਪਈਆਂ ਨੇ ਉਰੇ।
ਇੱਟੀ ਚੱਕ ਲਾ।
ਐ ਇਹਨਾਂ ਨੇ ਕੀ ਅੱਗ ਸਵਾਹ ਸਿੱਟੀ ਇੱਥੇ।